Audio Jungle.
ਮਾਰਿਆ। ਹਾਏ, ਮੈਨੂੰ ਇੱਕ ਵਾਰੀ ਸਵੇਰੇ ਫੋਨ ਕਰਕੇ ਆਂਦਾ ਲਾਗੇ ਤੇ। ਹਾਏ ਮੇਰਾ ਜਵਾਈ, ਮੇਰੀ ਧੀ ਲੁੱਟੀ ਗਈ ਜੋ।
ਕੀ ਕੀ ਗੱਲ ਕੀ ਹੋਈ ਹੈ?
ਹਾਏ ਮੇਰੇ ਜਵਾਈ ਨੂੰ ਟੀਕਾ ਲਾਤਾ ਉਲਟ ਡਾਕਟਰਾਂ ਨੇ, ਮੈਂ ਧੀ ਨੂੰ ਕਿੱਥੋਂ ਪੁੱਤ ਦੇਣਾ ਏ?
ਕਿਹੜੇ ਹਸਪਤਾਲ ਹੈ?
ਹਾਏ ਸਿਮਰਨ ਹਸਪਤਾਲ।
ਸਿਮਰਨ ਹਸਪਤਾਲ।
ਮੈਂ ਇਹਨਾਂ ਡਾਕਟਰਾਂ ਤੇ ਕਾਰਵਾਈ ਕਰਨੀ ਆ।
ਘਰੋਂ ਚੰਗਾ ਭਲਾ ਲੈ ਕੇ ਆਏ।
ਮੈਨੂੰ ਪੁੱਤ ਚਾਹੀਦਾ ਮੇਰਾ, ਮੈਨੂੰ ਇਨਸਾਫ ਚਾਹੋ, ਮੇਰੇ ਪੁੱਤ ਦਾ ਇਨਸਾਫ ਚਾਹੀਦਾ ਏ। ਹਾਏ।
ਮੇਰਾ ਨਾਮ ਸੁਰਿੰਦਰ ਸਿੰਘ ਜੀ।
ਕੀ ਗੱਲ ਹੋਈ ਹੈ?
ਕੋਈ ਨਹੀਂ, ਮੇਰਾ ਬ੍ਰਦਰ ਹੈ ਛੋਟਾ, ਕੋਈ ਗੱਲ ਨਹੀਂ। ਇੱਥੇ ਲੈ ਕੇ ਦਵਾਈ ਲੈਣ ਆਏ ਇਹਨਾਂ ਤੋਂ ਤੇ ਇਹਨਾਂ ਆਉਂਦਿਆਂ ਨੂੰ ਤਿੰਨ ਸਿਮਰਨ ਹਸਪੀਟਲ, ਖੇਮਕਰਨ ਰੋਡ ਸਿਮਰਨ ਹਸਪੀਟਲ ਦਵਾਈ ਲੈਣ ਆਏ ਆ।
ਕਿਹੜੇ ਹਸਪਤਾਲੋਂ?
ਪੰਦਰਾਂ ਮਿੰਟ ਇਹਨਾਂ ਲਾਏ, ਤਿੰਨ ਟੀਕੇ ਲਾਏ ਪੰਦਰਾਂ ਮਿੰਟਾਂ 'ਚ। ਪੰਦਰਾਂ ਮਿੰਟਾਂ ਬਾਅਦ ਆਂਦਾ ਮੇਰੇ ਢਿੱਡ 'ਚ ਪੀੜ ਹੋਣ ਲੱਗ ਪਈ ਆ। ਮੈਂ ਆਵਾਜ਼ ਮਾਰਨ ਗਿਆ ਡਾਕਟਰ ਦੀ, ਕੰਪਾਊਂਡਰ ਆਇਆ, ਡਾਕਟਰ ਨਹੀਂ ਆਇਆ। ਕੰਪਾਊਂਡਰ ਨੇ ਟੀਕੇ ਤਿੰਨ ਲਾਏ ਆ, ਲਾ ਕੇ ਤੇ ਚਲ ਗਿਆ। ਤੇ ਫੇਰ ਆਇਆ, ਆਂਦਾ ਪੈਸੇ ਦੇ ਦਿਓ। ਮੈਂ ਕਿਹਾ ਕਿੰਨੇ? ਆਂਦਾ ਇੰਨੇ। ਮੈਂ ਦੇ ਦਿੱਤੇ ਪੈਸੇ ਉਸੇ ਨੇ। ਫਿਰ ਨਾਲ ਦਾ ਆਂਦਾ ਪੀੜ ਹੋਣ ਲੱਗ ਪਈ ਮੇਰੇ, ਕੀੜੀਆਂ ਹੀ ਲੜਦਾ ਪਿਆ। ਮੈਂ ਭੱਜ ਕੇ ਆਵਾਜ਼ ਮਾਰਨ ਗਿਆ, ਉਦੋਂ ਇਹਨਾਂ ਨੇ ਸਾਨੂੰ ਵੀਹ ਮਿੰਟਾਂ ਦੇ ਬਾਹਰ ਚੱਲ ਜਾਓ। ਵੀਹ ਮਿੰਟ ਨਹੀਂ ਸਾਨੂੰ ਇਹਨਾਂ ਅੰਦਰ ਵੜਨ ਦਿੱਤਾ। ਬਾਅਦ ਚ ਇਹਨਾਂ ਆਖਿਆ ਕਿ ਡੈਥ ਹੋ ਗਈ ਆ। ਆਹ ਗੱਲ ਅਸੀਂ ਮੰਗ ਇਹੋ ਕਰਦੇ ਆ, ਇਨਸਾਫ ਮਿਲਣਾ ਚਾਹੀਦਾ ਸਾਨੂੰ।
ਕੀ ਮੰਗ ਕਰਦੇ?
ਜੋ ਬਣਦੀ ਕਾਰਵਾਈ, ਇਹਨਾਂ ਟੀਕਿਆਂ ਨਾਲ ਤੋਂ ਲੱਗਾ ਗਲਤ, ਇਹ ਮੰਨਣ ਆਪੇ, ਨਹੀਂ ਮੰਨਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਕਿੰਨੀ ਕੁ ਉਮਰ ਕਿੰਨੀ ਹੈਗੀ ਸੀ?
ਉਮਰ ਉਹਦੀ ਸਤਾਈ ਕੁ ਸਾਲ ਜੀ।
ਵਿਆਹ ਹੈ?
ਹਾਂਜੀ, ਵਿਆਹ ਇੱਕ ਗੁੱਡੀਆ ਜੀ।
ਮੇਰਾ ਨਾਮ ਸੁਖਚੈਨ ਸਿੰਘ ਆ।
ਅੱਛਾ, ਜਿਹੜਾ ਇਹ ਸਿਮਰਨ ਹਸਪਤਾਲ ਪਹੁੰਚੇ ਜਾਂ ਕੀ ਗੱਲ ਹੋਈ ਹੈ?
ਇਹ ਗੱਲ ਹੋਈ ਆ, ਬੱਚੇ ਨੂੰ ਇਹਨਾਂ ਨੇ ਟੀਕਾ ਲਾਤਾ ਜੀ। ਚੰਗਾ ਭਲਾ ਘਰੋਂ ਬੱਚਾ ਲਿਆ ਮੈਂ।
ਨਹੀਂ, ਕੀ ਗੱਲ ਹੋਈ ਸੀ ਘਰ ਘਰੋਂ ਜਦੋਂ ਆਇਆ ਕਿ?
ਘਰੋਂ ਸਾਹ ਦਾ ਪ੍ਰੋਬਲਮ ਕੀ।
ਅੱਛਾ ਜੀ।
ਹਾਂ, ਗੱਲਾਂ ਕਰਦਾ ਆਇਆ ਉਧਰ ਘਰੋਂ।
ਫਿਰ
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਨਸਾਫ ਦੀ ਮੰਗ ਤੇ ਕਰਦੇ ਅਸੀਂ, ਕੀ ਹੋਰ ਕਰਨਾ।
ਨਹੀਂ, ਕੀ ਡਾਕਟਰਾਂ ਨੇ ਕੋਈ ਇਲਾਜ ਨਹੀਂ ਕੀਤਾ ਜਾਂ ਕੀ ਚੱਕਰ ਬਣਿਆ?
ਨਹੀਂ, ਇਹ ਤਾਂ ਅਣਗਹਿਲੀ ਵਰਤੀ ਹੈ ਮੈਨੂੰ ਤਾਂ ਜ਼ਿਆਦਾ।
ਕੀ ਟੀਕਾ ਲੱਗਾ ਕੋਈ?
ਸਾਨੂੰ ਤਾਂ ਬਾਹਰ ਕੱਢਤਾ ਇਹਨਾਂ ਨੇ ਵੀ ਉਹ ਅੰਦਰ ਕਰ ਕਰਕੇ ਇਹਨਾਂ ਨੇ।
ਕੀ ਬੱਚਾ ਟੀਕਾ ਲਾਉਂਦਾ ਨੀਲਾ ਹੋ ਗਿਆ ਜਾਂ ਕੀ ਹੈ?
ਲੀਲਾ ਹੀ ਹੋਇਆ ਜ਼ਿਆਦਾਤਰ ਸਾਹਮਣੇ ਤੁਹਾਡੇ।
ਹੋਣੀ ਆ, ਤੁਸੀਂ ਬਿਆਨ ਲਿਖਾਓ, ਕਾਰਵਾਈ ਹੋਏਗੀ, ਪੋਸਟਮਾਰਟਮ ਹੋਏਗਾ। ਉਹਦੇ ਵਿੱਚ ਜੋ ਪੋਸਟਮਾਰਟਮ ਵਿੱਚ ਰਿਪੋਰਟ 'ਚ ਆਇਆ, ਉਹਦੇ ਹਿਸਾਬ ਨਾਲ ਅਗਾਂਹ ਐਫ ਆਈ ਆਰ ਦਰਜ।
ਇੱਕ ਜਿਹੜਾ ਸਿਮਰਨ ਹਸਪਤਾਲ ਦੇ ਵਿੱਚ ਇੱਕ ਲੜਕਾ ਪਿਆ ਵਾ, ਕਿ ਉਹਨਾਂ ਦਾ ਕਹਿਣਾ ਕਿ ਹਸਪਤਾਲ ਵੱਲੋਂ ਟੀਕਾ ਲਾ ਕੇ ਉਹ ਬੱਚੇ ਨੂੰ ਮਾਰ ਦਿੱਤਾ ਗਿਆ, ਕੀ ਤੁਹਾਡਾ ਕਹਿਣਾ ਜੀ?
ਦੇਖੋ ਜੀ, ਮੈਂ ਮੌਕੇ ਦੇ ਉੱਤੇ ਆਇਆ। ਸਰਵਨ ਸਿੰਘ ਪੁੱਤਰ ਸੁਖਚੈਨ ਸਿੰਘ ਨੇ, ਉਮਰ ਸਤਾਈ ਸਾਲ, ਇਹਨਾਂ ਨੂੰ ਜਿਹੜਾ ਆ ਬਿਮਾਰੀ ਦੀ ਹਾਲਤ ਵਿੱਚ ਸਿਮਰਨ ਹਸਪਤਾਲ ਇਲਾਜ ਵਾਸਤੇ ਇਹਨਾਂ ਦਾ ਪਰਿਵਾਰ ਲੈ ਕੇ ਆਇਆ ਸੀ। ਜਿਹੜਾ ਦਸ ਪੰਦਰਾਂ ਮਿੰਟਾਂ ਬਾਅਦ ਹੀ ਉਹਨਾਂ ਦੀ ਡੈਥ ਹੋਈ ਆ।
ਡਾਕਟਰਾਂ ਵੱਲੋਂ ਪੁੱਛਣ ਤੇ ਉਹਨਾਂ ਨੇ ਦੱਸਿਆ ਵੀ ਉਹਦੀ ਆਕਸੀਜਨ ਜਿਹੜੀ ਆ ਬਹੁਤ ਘਟੀ ਸੀ ਤੇ ਉਹਨੂੰ ਜਿਹੜਾ ਆ ਸਾਹ ਰੁਕ ਰੁਕ ਕੇ ਆਉਣ ਦੀ ਪ੍ਰੋਬਲਮ ਸੀ। ਇਹਦਾ ਹੁਣ ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਵਾ ਕੇ ਪੋਸਟਮਾਰਟਮ ਵਿੱਚ ਜਿਹੜਾ ਜੋ ਵੀ ਡਾਕਟਰਾਂ ਵੱਲੋਂ ਰਿਪੋਰਟ ਆਏਗੀ, ਉਹਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਏਗੀ।
ਸਰ, ਪਰਿਵਾਰ ਦਾ ਕਹਿਣਾ ਕਿ ਟੀਕਾ ਜਦੋਂ ਲੱਗਾ ਉਸ ਤੋਂ ਬਾਅਦ ਉਹਨਾਂ ਨੂੰ ਰਿਐਕਸ਼ਨ ਹੋਇਆ ਵਾ ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ।
ਵੇਖੋ ਜੀ, ਇਹਦੇ ਪੋਸਟਮਾਰਟਮ ਦੇ ਦੌਰਾਨ ਹੀ ਜਿਹੜਾ ਹੈ ਉਹ ਡਾਕਟਰ ਦੱਸ ਸਕਦੇ ਆ ਵੀ ਇਹਦੀ ਮੌਤ ਕਿੱਦਾਂ ਹੋਈ ਹੈ।